ਲੈ ਵੀ ਤੇਰਾ ਧੰਨਵਾਦ ਆ।
ਵਾਹ ਵੀ ਜੁਝਾਰ ਸਾਡਾ, ਜੁਝਾਰ ਹੋਣੀ ਮਹਾਂਪੁਰਸ਼ਾਂ ਦੇ ਨਾਮ ਤੇ ਸੁਰ ਸਿੰਘ ਟੀਵੀ, ਉਹ ਵੀ ਲਾਈਵ ਜੁੜੇ ਹੋਏ ਸਾਡੇ ਜੁਝਾਰ ਸਿੰਘ ਹੋਣੀ, ਸਾਰੇ ਭਰਾ ਨੇ ਸਾਡੇ। ਹਾਂਜੀ, ਗੁਰਵਿੰਦਰ ਸੋਨਾਲੀਕਾ 6020, ਉਹ ਵੀ ਤਿਆਰੀ ਵਿੱਚ ਰਹੇ ਭਾਈ। ਗੁਰਵਿੰਦਰ ਸੋਨਾਲੀਕਾ 6020। ਤੇ ਆਹ ਟਰੈਕਟਰ ਇਹਦਾ ਨਾਂ ਕੀ ਜੀ ਭਾਈ, ਦੱਸਿਓ। ਦਮਦਮਾ ਸਾਹਿਬ MODIFICATION ਰਣਜੀਤ ਅਰਜਨ, ਦਮਦਮਾ ਸਾਹਿਬ MODIFICATION ਰਣਜੀਤ ਅਰਜਨ। ਹੁਣ ਪਹਿਲਾਂ ਜੈਕਾਰਾ ਛੱਡਿਆ ਜਾਊਗਾ। ਦਮਦਮਾ ਸਾਹਿਬ MODIFICATION ਰਣਜੀਤ ਅਰਜਨ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਮਦਮਾ ਸਾਹਿਬ MODIFICATION, ਇਹ ਕਹਿੰਦੇ ਰਣਜੀਤ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਅਰਜਨ ਇਸ ਵੇਲੇ ਜਿਹੜਾ ਹੁਣ ਦੌੜਨ ਜਾ ਰਿਹਾ ਹੈ।
ਉਹ ਟਾਈਮ ਟੇਬਲ ਓਕੇ ਕੰਮ। ਚਲੋ ਫਿਰ, ਇੱਕ, ਦੋ, ਤਿੰਨ। ਆਓ ਜਾਂਦਾ, ਆਓ ਜਾਂਦਾ ਜੀ। ਇਹ ਮੈਨੂੰ ਲੱਗਦਾ ਹੁਣ ਤੰਦੂਰ 'ਚ ਰੋਟੀਆਂ ਲੱਗਣਗੀਆਂ, ਪੈ ਗਏ ਤੰਦੂਰ 'ਚ ਕੋਲੇ।
ਐਨ ਕਹਿੰਦੇ ਆਹ ਮੁੰਡਾ ਵੀ ਜਾਦੂਗਰ ਪਾਇਲਟ ਆ ਮੇਰੇ ਵੀਰੋ। ਇਹ ਕਹਿੰਦੇ ਕਮਲ ਆ। ਆਹ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਣਜੀਤ ਅਰਜਨ ਦਮਦਮਾ ਸਾਹਿਬ MODIFICATION ਦੇ ਬੈਨਰ ਹੇਠ ਦੌੜਦਾ ਟਰੈਕਟਰ ਇਸ ਵੇਲੇ ਕਹਿੰਦੇ ਆਹ ਕਮਾਲ ਕਰਦਾ ਹੋਇਆ, ਕਮਾਲ ਕਰਦਾ ਹੋਇਆ, ਲੱਗਿਆ ਜ਼ੋਰ ਕਿ ਇੱਕ ਅਰਜਨ ਬੈਲੀ ਯਾਰਾ ਜ਼ੋਰ ਦਾ ਜਹਾਜ਼, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ, ਉਂਝ ਪ੍ਰੀਤ ਤੇ ਹਾਲੈਂਡ ਵੀ ਜੱਚਦੇ ਜਿਵੇਂ ਅੰਬਰਾਂ 'ਚ ਜੱਚਦੀ ਪਤੰਗ ਬੱਲਿਆ। ਆਹ ਗੁੱਡੀ ਟਰਾਲੀ ਖਿੱਚ ਮੈਚਾਂ ਦੀ ਅੰਬਰਾਂ 'ਚ ਚੜ੍ਹ ਗਈ। ਆਹ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ, ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ।
ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਉਹ ਅਰਜਨ ਭੱਜ ਤੁਰਿਆ, ਜੀਤੇ ਮੌੜ ਨਾਲ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ। ਓ ਮਿੱਤਰੋ, ਬਹਿ ਜਾਓ ਗੋਡੀ ਲਾ ਕੇ।
ਆਓ ਸਾਹਮਣੇ ਧੂੰਆਂ ਧਾਰ ਹੋਈ ਪਈ ਆ, ਉਹ ਧੂੰਆਂ ਧਾਰ ਹੋਈ ਪਈ ਆ। ਆ ਮਲਕਾਣੇ ਵਾਲਾ, ਆ ਮਲਕਾਣੇ ਵਾਲਾ, ਵੇਖੋ ਫੇਰ।
ਉਹ ਸੁਰ ਸਿੰਘ ਵਾਲਿਓ, ਆਉਂਦਾ ਨਜ਼ਾਰਾ। ਆ ਲੋਈਆਂ ਘੁੰਮਣਗੀਆਂ, ਲੋਈਆਂ ਘੁੰਮਣਗੀਆਂ। ਉਹ ਪਾਲਾ ਦੂਰ ਹੋ ਜਾਣਾ, ਉਹ ਠੰਡ ਦੂਰ ਹੋ ਜਾਣੀ ਆ ਮੇਰੇ ਮਿੱਤਰੋ। ਆਓ ਸਾਹਮਣੇ ਟਰੈਕ ਤੇ 1 31, 32, 33, 34, 35, 36, 37, ਹੁਣ ਹੋਇਆ 38, ਹੁਣ ਹੋ ਗਏ 39, 40, 41 ਤੇ 42, 43 ਮੇਰੇ ਮਿੱਤਰੋ। ਆਓ ਸਾਹਮਣੇ ਗੱਲਾਂ ਵੱਖਰੀਆਂ।
ਐਨ ਕਹਿੰਦੇ ਕਮਾਲ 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 ਕਮਾਲ। ਹੁਣ ਬਣਾਤਾ ਬੰਬੂ ਘਾਟ। ਆਹ ਵੇਖੋ ਸਾਹਮਣੇ, ਐਨ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ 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 ਕਮਾਲ।
ਉਹ ਪਰਾ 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 ਪਰਾ। ਆਇਓ ਮੇਰੇ ਰੱਬਾ।
ਇਹਦਾ ਟਾਈਮ ਆ 2 ਮਿੰਟ 1 ਸੈਕਿੰਡ 1 ਮਾਈਕਰੋ। ਪਰ ਨਹੀਂ, ਹੁਣ ਮਾਈਕਰੋ ਖਾਤੇ ਵੀ ਕਰ ਦਿਓ ਜੀ ਇਹਦੀ। 2 ਮਿੰਟ 1 ਸਕਿੰਟ ਪੂਰੇ ਆ ਜੀ, 2 ਮਿੰਟ 1 ਸਕਿੰਟ ਪੂਰੇ। ਅਗਲਾ ਟਰੈਕਟਰ ਵੀਰਾ ਜੀ।
ਹਾਂਜੀ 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 ਰਾਣਾ ਜੀ, ਉਹ ਵੀਰ ਬਣ ਕੇ ਇੱਥੇ ਦੀਂਹਦਾ ਕੱਖ ਨਹੀਂ। ਉਹ ਭਰਾ ਜਿਹੜੇ ਉੱਥੇ ਟਾਈਮ ਟੇਬਲ ਤੇ ਬੈਠੇ, ਉਹ ਵਿਚਾਰੇ ਕਹਿੰਦੇ ਭੱਜ ਕੇ ਆਏ, ਕਹਿੰਦੇ ਉੱਥੇ ਦੀਂਹਦਾ ਕੱਖ ਨਹੀਂ ਹੈ। ਜੇ ਇੱਕ ਸੈਕਿੰਡ ਦਾ ਵੀ ਫਰਕ ਪੈ ਗਿਆ ਨਾ।